3000 ਰੁਪਈਆ? ਇਹ ਜੇ ਰੋਜ਼ ਇੱਕ ਇੱਕ ਸੂਟ ਪੇਂਟ ਕਰਨ ਲੱਗ ਪਈ, ਮਹੀਨੇ ਦਾ ਤਾਂ ਇਹ 90,000 ਕਮਾ ਲੂਗੀ।
ਇਹ ਕੀ ਹੋਇਆ? ਇਹ ਤੇ ਕਸਟਮਰ ਦਾ ਸੂਟ ਸੀਗਾ ਤੇਰੇ। ਉਹ ਭੈਣ ਜੀ, ਮਾੜਾ ਜਿਹਾ ਨਾ ਤੁਹਾਡੇ ਕੈਮਰਾ ਦੀ ਰਿਕਾਰਡਿੰਗ ਦੇਖਣੀ ਸੀਗੀ।
ਮੈਂ ਕਦੋਂ ਪਾਇਆ? ਤੁਹਾਡੀ ਧੀ ਤੋਂ ਨਹੀਂ ਬਣਿਆ ਹੋਣਾ ਸੂਟ ਚੱਜ ਦਾ। ਮੈਂ ਕੀ ਕਰਾਂ? ਮੈਂ ਕਿ ਤੁਸੀਂ ਦੇਖਿਆ ਉਹਨੂੰ ਕਰਦੇ ਆ?
ਮੰਮੀ, ਆਪਣੀ ਸ਼ਕਲ ਦੇਖ, ਇਹ ਵੀਡੀਓ ਤੇਰੀ ਹੈ। ਹਲੇ ਵੀ ਤੂੰ ਸਾਹਮਣੇ ਝੂਠ ਬੋਲੀ ਜਾਂਦੀ ਪਈ ਹੈ।
ਆਪਣੀ ਗਲਤੀ ਮੰਨ ਲੈ, ਮਾਫੀ ਮੰਗ ਲੈ, ਚੰਗੀ ਰਹੇਂਗੀ।
ਮਾਫੀ ਮੰਗ, ਮਾਫੀ ਮੰਗਦੀ ਮੇਰੀ ਜੁੱਤੀ ਨਾ ਕਰਿਆ ਕਰ।
ਹੁਣ ਆਹ ਕੱਪੜਾ ਅਸੀਂ ਲੈ ਆਏ ਆ ਤੇ ਫਟਾਫਟ ਨਾ ਹੁਣ ਤੂੰ ਸੂਟ ਬਣਾਉਣਾ ਸ਼ੁਰੂ ਕਰ ਦੇ ਜਲਦੀ ਜਲਦੀ। ਜੈਸਮਿਨ, ਆ ਲੈ, ਜਲਦੀ ਕਰ, ਫਟਾਫਟ ਬਣਾ ਹੁਣ ਤੂੰ ਤੇ ਸ਼ੁਰੂ ਹੋ ਜਾ।
ਮੰਮਾ, ਮੈਨੂੰ ਪਾਣੀ ਵਗੈਰਾ ਦੇ ਦਿਓ ਤੁਸੀਂ, ਮੈਂ ਫਟਾਫਟ ਸਟਾਰਟ ਕਰਦੀ ਹਾਂ।
ਮੈਂ ਲਿਆਈ ਪਾਣੀ, ਤੂੰ ਕਲਰ ਲੈ ਕੇ ਆ ਜਲਦੀ। ਜੈਸਮਿਨ, ਕਿੰਨਾ ਰਹਿ ਗਿਆ ਬੇਟੇ?
ਮੰਮਾ, ਬਸ ਕੰਪਲੀਟ ਹੋ ਹੀ ਗਿਆ ਆਲਮੋਸਟ।
ਤੂੰ ਨਾ ਆਰਾਮਦਾਰੀ ਨਾਲ ਬਣਾ, ਮੈਨੂੰ ਪਤਾ ਹੈ ਤੂੰ ਟੈਨਸ਼ਨ ਵਿੱਚ ਹੈ। ਹੁਣ ਨਾ ਖਰਾਬ ਹੋ ਜਾਏ ਸੂਟ ਬਸ।
ਨਹੀਂ ਮੰਮਾ, ਹੁਣ ਨਹੀਂ ਖਰਾਬ ਕਰਦੀ ਮੈਂ।
ਆ ਜਾਣਾ ਆਂਟੀ ਤੇਰੀ ਨੇ ਲੈਣ, ਟਾਈਮ ਵੀ ਹੋਈ ਜਾ ਰਿਹਾ ਬਹੁਤ।
ਮੰਮਾ।
ਹਾਂਜੀ ਬੇਟੇ।
ਮੰਮਾ, ਸੂਟ ਤਾਂ ਹੋ ਗਿਆ ਰੈਡੀ, ਬਸ ਆਂਟੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸੁੱਕ ਜਾਵੇ ਬਸ।
ਸੁੱਕ ਜਾਏਗਾ ਪੁੱਤ, ਅੱਜ ਨਾ ਪਹਿਲੇ ਨਾਲੋਂ ਜ਼ਿਆਦਾ ਤਿੱਖੀ ਧੁੱਪ ਹੈ, ਮਿੰਟ ਲੱਗਣਾ ਹੈ। ਪਾਇਆ ਹਜੇ ਟਾਈਮ ਬਹੁਤ ਪਿਆ ਆਂਟੀ ਦੇ ਆਣੇ 'ਚ। ਜਾ ਮੇਰੀ ਧੀ ਰਾਣੀ, ਫਟਾਫਟ ਸੁੱਕਣੇ ਪਾ ਕੇ ਆ, ਬਹੁਤ ਸੋਹਣਾ ਬਣਾਇਆ ਹੈ।
ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਬੇਟੇ?
ਆਂਟੀ ਆਪਾਂ ਨਾਲ 3000 ਦੀ ਗੱਲ ਕਰਕੇ ਗਏ ਸੀ।
ਹਾਂ।
ਤੇ 3000 ਦਾ ਤਾਂ ਆਪਣਾ ਕੱਪੜਾ ਹੀ ਆ ਗਿਆ, ਆਪਾਂ ਨੂੰ ਬਚਿਆ ਕੀ? ਤੇ ਮਿਹਨਤ ਵੱਖਰੀ।
ਕੋਈ ਗੱਲ ਨਹੀਂ ਪੁੱਤ, ਇਹ ਤਾਂ ਪਹਿਲੀ ਵਾਰੀ ਸੀ, ਟੈਨਸ਼ਨ ਨਾ ਲੈ। ਜੇ ਨਹੀਂ ਪੈਸੇ ਬਚੇ, ਨਫਾ ਨੁਕਸਾਨ ਨਹੀਂ ਸੋਚੀਦਾ ਹੁੰਦਾ। ਇੰਨਾ ਸ਼ੁਕਰ ਕਰ ਕਿ ਆਪਾਂ ਨੂੰ ਕੱਪੜਾ ਮਿਲ ਗਿਆ ਨਾਲ ਦਾ ਤੇ ਸੂਟ ਵੀ ਬਣ ਗਿਆ ਟਾਈਮ ਤੇ। ਇਸ ਕਰਕੇ ਤੂੰ ਫਟਾਫਟ ਇਹਨੂੰ ਸੁੱਕਣੇ ਪਾ ਆ, ਤੇਰੀ ਆਂਟੀ ਦੇ ਆਉਣ ਤੱਕ ਇਹ ਸੁੱਕ ਜਾਵੇ। ਨਾਲੇ ਨਾ ਪੈਸੇ ਦੀ ਟੈਨਸ਼ਨ ਨਾ ਲੈ, ਪੈਸੇ ਤੂੰ ਅਗਲੀ ਵਾਰੀ ਕਮਾ ਲਈਂ। ਜਾ ਫਟਾਫਟ ਸੁੱਕਣੇ ਪਾ ਕੇ ਆ।
ਚੰਗਾ ਮੰਮਾ, thank you, ਤੁਸੀਂ ਕਿੰਨੇ ਚੰਗੇ ਹੋ।
ਚੱਲ ਚੱਲ, ਜਲਦੀ ਕਰ ਜਲਦੀ, ਆਂਟੀ ਆਉਣ ਵਾਲੀ ਤੇਰੀ ਸੂਟ ਲੈਣ।
ਮਾਤਾ।
ਵੇ ਤੂੰ ਸੀਗਾ, ਡਰਾਈ ਦਿੱਤਾ ਹੀ। ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ। ਕੀ ਹੋਇਆ?
ਉਹ ਮੈਂ ਹੀ ਆ ਮਾਤਾ, ਔਰ ਕੌਣ ਹੋਊਗਾ? ਨਾ ਡਰੀ ਕਾਹਤੋਂ ਜਾਨੀ ਆ ਤੂੰ?
ਵੇ ਤੈਨੂੰ ਕੀ ਪਤਾ ਮੇਰੇ ਨਾਲ ਕੀ ਬੀਤੀ ਆ? ਜਿਹਦੇ ਨਾਲ ਬੀਤਦੀ ਉਹਨੂੰ ਹੀ ਪਤਾ ਲੱਗਦਾ। ਆ ਪਿੱਛੇ ਪਈਆਂ ਤੇਰੀਆਂ ਭੂਆ ਤੇ ਤੇਰੀ ਤਾਈ ਮੇਰੇ, ਆ ਕੈਮਰੇ ਨਾਲ ਗੁਆਂਢੀਆਂ ਨੇ ਕੈਮਰਾ ਲਾਇਆ ਜਿਹੜਾ, ਸਾਰਾ ਕੁਝ ਵੇਖ ਲਿਆ ਉਹਨਾਂ ਨੇ, ਪਈਆਂ ਮੇਰੇ ਮਗਰ, ਤੇ ਮੈਨੂੰ ਧਿਆਨ ਰੱਖਣਾ ਹੀ ਪੈਣਾ ਹੁਣ।
ਉਹ ਮਾਤਾ, ਤੂੰ ਡਰ ਗਈ? ਤੇਰੇ ਕੋਲ ਤਾਂ ਸਕੀਮਾਂ ਹੀ ਬਹੁਤ ਹੁੰਦੀਆਂ ਨੇ। ਨਾਲੇ ਜੇ ਤੇਰਾ ਸ਼ਕੁਨੀ ਮਾਮੇ ਨਾਲ ਕਰਾ ਦਈਏ ਨਾ ਕੰਪੀਟੀਸ਼ਨ, ਤਾਂ ਵੀ ਤੂੰ ਹੀ ਜਿੱਤੇਂਗੀ। ਲਾ ਆਪਣਾ ਦਿਮਾਗ, ਕੱਢ ਕੋਈ ਨਵੀਂ ਸਕੀਮ।
ਉਹ ਕਮਲਿਆ, ਇਹ ਵੀ ਤਾਂ ਡਰਾਮਾ ਹੀ ਆ। ਇਹ ਵੀ ਇਹੀ ਕਰਕੇ ਮੈਂ ਹੁਣ ਬਚ ਸਕਦੀ ਆ। ਅੱਗੇ ਇਸ ਤੋਂ ਬਾਅਦ ਲਾਵਾਂਗੀ ਮੈਂ ਸਕੀਮ, ਤੂੰ ਦੇਖੀ ਜਾ।
ਮੈਂ ਵੀ ਕਵਾਂ ਮਾਤਾ ਤੂੰ ਢਿੱਲੀ ਕਿਵੇਂ ਪੈ ਗਈ? ਭਲਾ ਜ਼ਹਿਰੀਲੇ ਸੱਪ ਕਦੇ ਢਿੱਲੇ ਪੈਂਦੇ ਨੇ?
ਵੇ ਕਮਲਿਆ, ਆਪਣੀ ਮਾਂ ਨੂੰ ਹੀ ਸਪਣੀ ਦੱਸੀ ਜਾਂਦਾ, ਦਿਮਾਗ ਤੇ ਅਕਲ ਤੋਂ ਕੰਮ ਲਿਆ ਕਰ ਥੋੜਾ ਬਹੁਤ। ਕੀ ਬੋਲਦਾ ਤੂੰ? ਸਿਰਫ ਖਾਣ ਤੇ ਹੀ ਸਾਰਾ ਦਿਨ ਜ਼ੋਰ ਦਿੱਤਾ ਹੁੰਦਾ।
ਉਹ ਮਾਤਾ, ਸਵੇਰ ਦੀਆਂ 10 ਰੋਟੀਆਂ ਮਿਲੀਆਂ ਨੇ, 10 ਰੋਟੀਆਂ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ। ਚੱਲ ਉੱਠ ਹੁਣ, ਮੈਨੂੰ ਕੁਝ ਖਾਣ ਨੂੰ ਦੇ ਦੇ, ਕੱਲ ਦੀ ਇੱਥੇ ਲੰਮੇ ਪਈ ਆ।
ਜਿਵੇਂ ਚੱਲ ਰਿਹਾ ਨਾ ਉਵੇਂ ਚੱਲਣ ਦੇ। ਤੂੰ ਤਾਂ ਮੈਨੂੰ ਚੈਨ ਦੀ ਸਾਹ ਨਾ ਲੈਣ ਦੇ, ਫਸਾ ਕੇ ਹੀ ਛੋੜੇਗਾ। ਜਾਂ ਆਪਣੀ ਤਾਈ ਨੂੰ ਕਹਿ, ਦੇ ਦੇਗੀ ਤੈਨੂੰ ਹੋਰ ਕੁਝ ਖਾਣ ਨੂੰ। 10 ਰੋਟੀਆਂ ਖਾ ਲਈਆਂ ਫਿਰ ਵੀ ਤੈਨੂੰ ਚੈਨ ਹੈ ਨਹੀਂ। ਦੇ ਦੇ ਕੁਝ ਖਾਣ ਨੂੰ, ਚੱਲ ਜਾ ਇੱਥੋਂ।
ਮਾਤਾ, ਇੱਕ ਗੱਲ ਕਵਾਂ?
ਦੱਸ ਹੁਣ ਕੀ ਰਹਿ ਗਿਆ?
ਚੰਗਾ ਹੋਇਆ ਤੂੰ ਫਸ ਗਈ ਹੈ।
ਇੱਧਰ ਆ, ਤੈਨੂੰ ਦੱਸਾਂ ਪਤਾ। ਪਾਗਲ ਕਿਸੇ ਥਾਂ ਦਾ।
ਭਾਬੀ।
ਹਾਂਜੀ, ਆਜੋ।
ਹੋਰ ਕੀ ਹਾਲ ਹੈ, ਠੀਕ ਹੋ?
ਹਾਂ ਠੀਕ ਆ, ਹੋਰ ਸੁਣਾ?
ਮੈਂ ਕਿਹਾ ਹੋ ਗਿਆ ਮੇਰਾ ਸੂਟ ਜੈਸਮੀਨ ਨੇ ਬਣਾਤਾ?
ਹਾਂ ਹਾਂ, ਬਣਿਆ ਪਿਆ ਤੁਹਾਡਾ ਸੂਟ, ਆਜੋ ਬੈਠਦੇ ਆ, ਆਜੋ ਬੈਠ ਜਾਓ। ਹਾਂ ਜੈਸਮੀਨ ਪੁੱਤਰ, ਜੈਸਮੀਨ, ਮਿੰਨੀ ਤੂੰ ਬੈਠ, ਮੈਂ ਨਾ ਜੈਸਮੀਨ ਨੂੰ ਬੁਲਾ ਕੇ ਲਿਆਣੀ, ਨਾਲੇ ਤੇਰੇ ਲਈ ਪਾਣੀ ਲੈ ਕੇ ਆਈ ਜਰਾ। ਜੈਸਮੀਨ ਪੁੱਤਰ, ਉਹ ਮਿੰਨੀ ਆਈ ਆਪਣਾ ਸੂਟ ਲੈਣ ਆ ਬਾਹਰ, ਮੈਂ ਤੈਨੂੰ ਆਵਾਜ਼ਾਂ ਮਾਰੀ ਜਾਂਦੀ ਸੀਗੀ।
ਬੋਬੀ ਦਾ।
ਮੰਮਾ, ਮੈਂ ਸੂਟ ਹੀ ਤੈਅ ਲਾ।
ਆ ਜਾ ਜਲਦੀ ਮੇਰਾ ਪੁੱਤਰ, ਜਲਦੀ, ਸੁੱਕ ਗਿਆ ਨਾ ਚੰਗੀ ਤਰ੍ਹਾਂ? ਚਲ ਛੇਤੀ ਕਰ। ਲੈ ਮਿੰਨੀ ਪਾਣੀ ਪੀ ਤੂੰ, ਉਨੀ ਦੇਰ ਆ ਰਹੀ ਹੈ ਜੈਸਮੀਨ, ਬਸ ਲੈ ਲਓ ਪਾਣੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂ।
ਆਹ ਲਓ ਤੁਹਾਡਾ ਸੂਟ।
ਵਾਓ, ਕਿੰਨਾ ਸੋਹਣਾ ਸੂਟ ਬਣਾਇਆ ਜੈਸਮੀਨ। ਮੇਰੀ ਤਾਂ ਨਜ਼ਰ ਹੀ ਨਹੀਂ ਹਟ ਰਹੀ ਸੂਟ ਤੋਂ, ਇੰਨੀ ਸੋਹਣੀਆਂ ਬੂਟੀਆਂ ਪਾਈਆਂ ਸੂਟ ਤੇ।
ਮਿਹਨਤ ਤਾਂ ਪੂਰੀ ਕੀਤੀ ਉਹਨੇ ਸੂਟ ਦੇ ਉੱਤੇ, ਬਹੁਤ ਸੋਹਣਾ ਬਣਾਇਆ ਸੂਟ ਤਾਂ ਤੁਹਾਡਾ।
ਉਹ ਤਾਂ ਦਿਖ ਹੀ ਰਿਹਾ ਹੈ, ਸੂਟ ਤਾਂ ਮੂੰਹੋਂ ਬੋਲਦਾ ਪਿਆ, ਮੈਨੂੰ ਤਾਂ ਬਹੁਤ ਪਸੰਦ ਆਇਆ। ਕਿੰਨੇ ਪੈਸੇ ਹੋਏ ਪੁੱਤ ਸੂਟ ਦੇ?
ਭਾਬੀ ਜੀ, ਦੱਸਿਆ ਤਾਂ ਸੀ ਤੁਹਾਨੂੰ, 3000 ਹੈ ਤੁਹਾਡੇ ਸੂਟ ਦਾ।
ਐ ਲੈ ਪੁੱਤ 3000 ਤੇਰੀ ਮਿਹਨਤ ਦੇ, ਤੇ ਐ ਪੁੱਤ ਹੋਰ 500 ਰੁਪਏ ਮੇਰੇ ਵੱਲੋਂ।
ਪਰ ਭਾਬੀ ਜੀ, ਸੂਟ ਦੀ ਤਾਂ 3000 ਦੀ ਗੱਲ ਹੋਈ ਸੀ, ਇਹ 500 ਕਿਉਂ?
ਪੁੱਤ 3000 ਤਾਂ ਤੇਰੀ ਮਿਹਨਤ ਦੇ ਸੀਗੇ, ਇਹ 500 ਰੁਪਏ ਤਾਂ ਮੈਂ ਆਪਣੀ ਖੁਸ਼ੀ ਨਾਲ ਦੇ ਰਹੀ ਹਾਂ। ਪੁੱਤ ਮੈਂ ਤਾਂ ਬੜੀ ਖੁਸ਼ ਹਾਂ ਇਹ ਸੂਟ ਦੇਖ ਕੇ, ਜੇ ਮੈਂ ਬਾਜ਼ਾਰੋਂ ਲੈਣ ਜਾਂਦੀ ਨਾ 5-6 ਹਜ਼ਾਰ ਤੋਂ ਘੱਟ ਨਹੀਂ ਸੀ ਮਿਲਣਾ। ਮੈਂ ਬਹੁਤ ਖੁਸ਼ ਹਾਂ ਤੇਰਾ ਕੰਮ ਦੇਖ ਕੇ। ਕੋਈ ਗੱਲ ਨਹੀਂ, ਰੱਖ ਲੈ ਰੱਖ ਲੈ ਪੁੱਤ, ਰੱਖ ਲੈ। ਚੰਗਾ ਭਾਬੀ, ਮੈਂ ਚਲਦੀ ਹਾਂ ਹੁਣ।
ਲਿਆਓ ਮੈਂ ਸੂਟ ਲਿਫਾਫੇ 'ਚ ਪਾ ਦਵਾਂ ਤੁਹਾਡੇ।
ਐ ਲੋ।
ਚੱਲ ਮਿੰਨੀ, ਠੀਕ ਹੈ ਫਿਰ। ਹੈ
ਤੁਹਾਡੀ ਕੁੜੀ ਤਾਂ ਭਾਬੀ ਜੀ ਗੁਣਾਂ ਦੀ ਖਾਨ ਹੈ, ਇਹੋ ਜਿਹੇ ਬੱਚੇ ਕਿਸਮਤ ਵਾਲਿਆਂ ਨੂੰ ਮਿਲਦੇ ਐ। ਭਾਬੀ ਜੀ, ਕੁੜੀ ਜਵਾਨ ਹੋ ਗਈ ਹੈ, ਕੋਈ ਰਿਸ਼ਤਾ ਰੁਸ਼ਤਾ ਦੇਖਿਆ ਉਹਦੇ ਵਾਸਤੇ?
ਨਹੀਂ ਨਹੀਂ ਮਿੰਨੀ, ਹਜੇ ਤਾਂ ਸੋਚਿਆ ਵੀ ਨਹੀਂ ਇਸ ਬਾਰੇ ਅਸੀਂ ਤਾਂ।
ਲੈ ਸੋਚਣ ਵਾਲੀ ਕਿਹੜੀ ਗੱਲ ਹੈ, ਕੁੜੀ ਤਾਂ ਤੁਹਾਡੀ ਜਵਾਨ ਹੈ। ਜੇ ਤੁਸੀਂ ਚਾਹੋ ਮੈਂ ਗੱਲ ਕਰਾਵਾਂ, ਮੇਰੀ ਨਿਗਾਹ 'ਚ ਹੈਗਾ ਇੱਕ ਮੁੰਡਾ।
ਅੱਛਾ ਮਿੰਨੀ, ਇਹ ਤਾਂ ਬਹੁਤ ਚੰਗੀ ਗੱਲ ਹੈ। ਚੱਲ ਮੈਂ ਕਰਦੀ ਹਾਂ ਸਰਦਾਰ ਜੀ ਨਾਲ ਗੱਲ, ਫਿਰ ਮੈਂ ਤੈਨੂੰ ਦੱਸਾਂਗੀ।
ਚੰਗਾ ਭਾਬੀ ਜੀ, ਮੈਂ ਚਲਦੀ ਹਾਂ ਹੁਣ। ਚਲੋ ਫਿਰ ਜੇ ਸਲਾਹ ਹੋਈ ਰਿਸ਼ਤੇ ਦੀ ਮੈਨੂੰ ਦੱਸ ਦਿਓ ਫਿਰ। ਠੀਕ ਹੈ।
ਠੀਕ ਹੈ ਮਿੰਨੀ।
ਲੋ ਮੰਮਾ, ਪੈਸੇ ਸੰਭਾਲ ਲਓ। ਆਪਾਂ ਨੂੰ ਤਾਂ ਲੱਗਿਆ ਸੀ ਆਪਾਂ ਨੁਕਸਾਨ 'ਚ ਆ, ਪਰ ਆਂਟੀ ਤਾਂ ਕਿੰਨੇ ਖੁਸ਼ ਹੋਏ ਨਾ। ਆਂਟੀ ਦੀ ਖੁਸ਼ੀ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ।
ਸਬਰਾਂ ਦੇ ਪਾਣੀ ਚ ਡੂੰਘੇ ਨੇ ਸੁਪਨੇ, ਸਬਰਾਂ ਦੇ ਪਾਣੀ ਚ ਡੂੰਘੇ ਨੇ ਸੁਪਨੇ, ਫਿਰ ਵੀ ਖਾਬ ਸਜਾਉਣਗੀਆਂ।
ਸਹੀ ਗੱਲ।
ਜੇ ਕੁੜੀਆਂ ਦੀ ਕਿਸਮਤ ਚ ਦੁੱਖ ਨੇ ਹਜ਼ਾਰਾਂ, ਤਾਂ ਕਿਸਮਤ ਵੀ ਨਵੀਂ ਬਣਾਉਣਗੀਆਂ।
ਮੰਮਾ, ਜਿਹੜੇ ਆਪਾਂ ਨੂੰ ਸੁਪਨੇ ਆਉਂਦੇ ਆ, ਉਹ ਹਮੇਸ਼ਾ ਸੱਚ ਹੁੰਦੇ ਆ?
ਸੁਪਨਿਆਂ ਦਾ ਕੀ ਹੈ ਪੁੱਤਰ, ਜੋ ਤੇਰੇ ਮਾਈਂਡ ਵਿੱਚ ਚੱਲ ਰਿਹਾ ਹੋਏਗਾ ਕਈ ਵਾਰੀ ਉਹੀ ਆ ਜਾਂਦਾ ਹੈ, ਕਈ ਵਾਰੀ ਰੱਬ ਵੱਲੋਂ ਆ ਜਾਂਦਾ ਹੈ, ਕਈ ਸੱਚ ਹੋ ਜਾਂਦੇ ਨੇ, ਕਈ ਨਹੀਂ ਹੁੰਦੇ। ਇਸ ਤਰ੍ਹਾਂ ਹੀ ਚੱਲਦੀ ਹੈ ਦੁਨੀਆ।
ਮੈਨੂੰ ਤਾਂ ਨਾ ਮੰਮਾ ਰਾਤੀ ਬੜਾ ਹੀ ਵਧੀਆ ਸੁਪਨਾ ਆਇਆ। ਮੈਂ ਤਾਂ ਨਾ ਸੁਪਨੇ ਦੇ ਵਿੱਚ ਇੰਨੀ ਖੁਸ਼ ਸੀਗੀ ਕਿ ਮੈਂ ਸਵੇਰੇ ਉੱਠੀ, ਮੈਂ ਅੱਜ ਵੀ ਬੜਾ ਹੀ ਖੁਸ਼ ਹਾਂ।
ਇਹੋ ਜਿਹਾ ਕਿਹੜਾ ਦੇਖ ਲਿਆ ਹੁਣ ਮੇਰੀ ਧੀ ਰਾਣੀ ਨੇ ਆਪਣੇ ਲਈ।
ਕੀ ਦੱਸਾਂ ਮੰਮਾ, ਸੁਪਨਾ ਹੈ ਹੀ ਇੰਨਾ ਸੋਹਣਾ ਸੀ।
ਪਤਾ ਕੀ, ਸੁਪਨੇ ਦੇ ਵਿੱਚ ਨਾ ਮੈਨੂੰ ਪ੍ਰਾਈਜ਼ ਮਿਲ ਰਿਹਾ ਸੀ ਤੇ ਮੇਰੀ ਪੇਂਟਿੰਗ ਸਭ ਨੂੰ ਇੰਨੀ ਪਸੰਦ ਆਈ ਕਿ ਮੈਨੂੰ ਇੰਨਾ ਵੱਡਾ ਹਾਲ ਦੇ ਵਿੱਚ ਤਾੜੀਆਂ ਹੀ ਤਾੜੀਆਂ ਗੂੰਜੀਆਂ। ਤੁਸੀਂ ਤੇ ਪਾਪਾ ਇੰਨੇ ਖੁਸ਼ ਹੋ ਗਏ, ਤੁਹਾਨੂੰ ਵੀ ਸਟੇਜ 'ਤੇ ਬੁਲਾਇਆ ਉਹਨਾਂ ਨੇ। ਤੁਸੀਂ ਤਾਂ ਫਿਰ ਰੋਈ ਜਾ ਰਹੇ ਸੀ ਖੁਸ਼ੀ ਦੇ ਨਾਲ।
ਹਾਏ ਰੱਬ ਕਰਕੇ ਮੇਰੀ ਧੀ ਰਾਣੀ ਦਾ ਸੁਪਨਾ ਸੱਚ ਹੀ ਹੋ ਜਾਵੇ।
ਮਾਵਾਂ ਧੀਆਂ ਇਕੱਠੀਆਂ ਬੈਠੀਆਂ, ਲਾ ਹੀ ਲੈਂਦੀ ਹਾਂ ਕੋਈ ਸਕੀਮ। ਭਰਜਾਈ, ਭਰਜਾਈ, ਮੈਂ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਹੈ? ਹਜੇ ਗੱਲ ਕਰਨ ਨੂੰ ਕੁਛ ਰਹਿ ਗਿਆ ਤੇਰਾ ਮੇਰੇ ਨਾਲ?
ਭਰਜਾਈ, ਮੈਂ ਤਾਂ ਮਾਫੀ ਮੰਗਣ ਆਈ ਸੀ, ਹੁਣ ਤੁਸੀਂ ਮੈਨੂੰ ਮਾਫ ਵੀ ਨਹੀਂ ਕਰੋਗੇ?
ਮਾਫੀ? ਕਿਹੜੀ ਕਿਹੜੀ ਗੱਲ ਦੀ ਮਾਫੀ ਦਵਾਂ ਤੇਰੀ ਮੈਂ? ਜੋ ਜੋ ਤੂੰ ਕੀਤਾ ਹੈ, ਤੈਨੂੰ ਯਾਦ ਹੀ ਹੋਏਗਾ। ਮੇਰੀ ਕੁੜੀ ਨੂੰ ਸਾਰੀ ਦੁਨੀਆ 'ਚ ਤੂੰ ਉਹਦੇ ਰੰਗ ਨੂੰ ਲੈ ਕੇ ਭੰਡਿਆ ਹੈ, ਫਿਰ ਉਹਦੀ ਇੰਨੀ ਮਿਹਨਤ ਨਾਲ ਬਣਾਈ ਹੋਈ ਪੇਂਟਿੰਗਾਂ ਸਾੜ ਦਿੱਤੀਆਂ। ਜੇ ਉਹ ਸੂਟ ਬਣਾਉਂਦੀ ਹੈ, ਲੋਕਾਂ ਦੀ ਕਮਾਈ ਕਰਦੀ ਹੈ ਮਾੜੀ ਮੋਟੀ ਆਪਣੇ ਪੈਰਾਂ ਤੇ ਖੜੀ ਹੋਣ ਲਈ, ਤੇ ਤੂੰ ਉਹਦੇ ਸੂਟ ਖਰਾਬ ਕਰ ਦਿੰਦੀ ਹੈ। ਕਿਹੜੀ ਕਿਹੜੀ ਗੱਲ ਦੀ ਮਾਫੀ ਦਵਾਂ ਤੈਨੂੰ ਮੈਂ?
ਭਰਜਾਈ ਜੀ, ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋ ਗਈ। ਜਾਣੇ ਅਣਜਾਣੇ 'ਚ ਮੈਂ ਬਹੁਤ ਗਲਤੀਆਂ ਕਰ ਬੈਠੀ ਹਾਂ, ਤਾਂ ਹੀ ਤਾਂ ਤੁਹਾਡੇ ਤੋਂ ਮਾਫੀ ਮੰਗ ਰਹੀ ਹਾਂ। ਹੁਣ ਮੈਨੂੰ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ ਨਾ।
ਜਾਣੇ ਅਣਜਾਣੇ ਚ ਕੀਤੀਆਂ ਹੋਈਆਂ ਗਲਤੀਆਂ ਜਾਂ ਜਾਣਬੁੱਝ ਕੇ ਕੀਤੀਆਂ ਹੋਈਆਂ ਗਲਤੀਆਂ? ਮਾਫ ਤਾਂ ਤੈਨੂੰ ਮੈਂ ਤਾਂ ਕਰਾਂਗੀ ਜੇ ਮੈਨੂੰ ਤੇਰੇ ਤੇ ਵਿਸ਼ਵਾਸ ਹੋਏਗਾ। ਮੈਨੂੰ ਤੇਰੇ ਤੇ ਬਿਲਕੁਲ ਵਿਸ਼ਵਾਸ ਨਹੀਂ ਹੈ।
ਭਰਜਾਈ ਜੀ, ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀਆਂ ਹੋ ਗਈਆਂ। ਹੁਣ ਮੈਂ ਤੁਹਾਨੂੰ ਕਿਵੇਂ ਵਿਸ਼ਵਾਸ ਦਿਵਾਵਾਂ ਆਪਣੀਆਂ ਗਲਤੀਆਂ ਦਾ ਕਿ ਮੈਂ ਅੱਗੋਂ ਨਹੀਂ ਕਰਦੀ? ਇੰਨੀ ਮਾਫੀ ਮੰਗਣ ਤੇ ਤਾਂ ਰੱਬ ਵੀ ਮਾਫ ਕਰ ਦਿੰਦਾ।
ਰੱਬ ਸੁਣਦਾ? ਰੱਬ ਵੀ ਰਿੰਮੀ ਉਹਨਾਂ ਦੀ ਸੁਣਦਾ ਜਿਨ੍ਹਾਂ ਦੀ ਨੀਤ ਸਾਫ਼ ਹੋਵੇ ਤੇ ਦਿਲ ਸੱਚੇ ਹੋਣ। ਤੇਰੀ ਤੇ ਨਾ ਨੀਤ ਸਾਫ਼ ਹੈ ਤੇ ਨਾ ਦਿਲ ਸਾਫ਼।
ਭਰਜਾਈ ਜੀ, ਹੁਣ ਮੈਨੂੰ ਮਾਫ ਕਰ ਦਿਓ। ਮੈਨੂੰ ਪਤਾ ਮੇਰੇ ਤੋਂ ਗਲਤੀਆਂ ਹੋ ਗਈਆਂ ਜਾਣੇ ਅਣਜਾਣੇ 'ਚ। ਹੁਣ ਮੈਂ ਤੁਹਾਡੇ ਪੈਰੀਂ ਪੈ ਜਾ।
ਮੰਮਾ, ਜੇ ਚਾਚੀ ਇੰਨਾ ਕਹਿ ਰਹੇ ਆ ਤਾਂ ਤੁਸੀਂ ਮਾਫ ਕਰ ਦਿਓ ਨਾ, ਫਿਰ ਕੀ ਹੋ ਗਿਆ?
ਦੇਖ ਲੈ, ਤੈਨੂੰ ਮਾਫ ਕਰਨ ਨੂੰ ਕਹਿ ਰਹੀ ਹੈ ਫਿਰ ਵੀ ਉਹ ਕੁੜੀ ਜਿਹਦੇ ਤੂੰ ਸਾਰੀ ਉਮਰ ਨਾ ਉਹਦੇ ਕੰਮ ਵਿਗਾੜੇ ਹੀ ਨੇ, ਫਿਰ ਵੀ ਉਹ ਤੇਰੀ ਪਾਸ ਖਾਤਰ ਕਰ ਰਹੀ ਹੈ।
ਹਾਂ, ਐ ਨਾ ਮੇਰੀ ਧੀ ਰਾਣੀ, ਮੈਨੂੰ ਪਤਾ ਸੀ ਐ ਮੈਨੂੰ ਸਮਝੇਗੀ। ਹੁਣ ਤਾਂ ਬੱਚਾ ਵੀ ਕਹਿ ਰਿਹਾ ਭਰਜਾਈ ਮਾਫ ਕਰ ਦਿਓ ਹੁਣ ਤਾਂ।
ਚੱਲ ਦਿੱਤਾ ਤੈਨੂੰ ਮੌਕਾ, ਪਰ ਵਿਸ਼ਵਾਸ ਰਿੰਮੀ ਮੈਨੂੰ ਤੇਰੇ ਤੇ ਹਜੇ ਵੀ ਨਹੀਂ ਹੈ। ਵਿਸ਼ਵਾਸ ਮੈਨੂੰ ਉਦੋਂ ਹੋਏਗਾ ਜੇ ਤੂੰ ਮੇਰੀ ਧੀ ਨੂੰ ਆਪਣੀ ਧੀ ਬਣਾ ਲੇਂਗੀ। ਜਦੋਂ ਮੈਨੂੰ ਦਿਖੇਗਾ ਨਾ ਕਿ ਤੂੰ ਮੇਰੀ ਧੀ ਨੂੰ ਬਹੁਤ ਪਿਆਰ ਕਰਦੀ ਆ ਜਾਂ ਤੂੰ ਉਹਦੇ ਤੇ ਵਿਸ਼ਵਾਸ ਕਰਦੀ ਆ, ਮੈਂ ਤਾਂ ਤੈਨੂੰ ਮਾਫ ਕਰਾਂਗੀ।
ਬਸ ਬਸ ਭਰਜਾਈ ਜੀ, ਹੁਣ ਚੁੱਪ ਕਰ ਜਾਓ, ਆ ਗਏ ਨੇ ਇਹਨਾਂ ਸਾਹਮਣੇ ਕੁਛ ਨਾ ਕਹਿਣਾ, ਮਿੱਟੀ ਪਾਓ ਗੱਲ ਨੂੰ।
ਸਤਿ ਸ਼੍ਰੀ ਅਕਾਲ ਜੀ। I hope ਕਿ ਤੁਹਾਨੂੰ ਅੱਜ ਦਾ ਐਪੀਸੋਡ ਬਹੁਤ ਵਧੀਆ ਲੱਗਿਆ ਹੋਵੇਗਾ। ਅਸੀਂ ਬਹੁਤ ਹੀ ਮਿਹਨਤ ਦੇ ਨਾਲ ਵੀਡੀਓਜ਼ ਬਣਾਉਂਦੇ ਆ, ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਪਲੀਜ਼ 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 ਸਾਡੇ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਸ਼ੇਅਰ ਕਰਿਆ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਨੂੰ ਪਤਾ ਤੁਸੀਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਬਟ ਕਈ ਲੋਕ ਆਉਂਦੇ ਨੇ, ਵੀਡੀਓ ਦੇਖਦੇ ਨੇ, but like and share and subscribe ਨਹੀਂ ਕਰਦੇ। So please like, share and subscribe ਜ਼ਰੂਰ ਕਰਿਆ ਕਰੋ। ਫਿਰ ਜਲਦੀ ਮਿਲਦੇ ਹਾਂ ਨੈਕਸਟ ਐਪੀਸੋਡ ਦੇ ਵਿੱਚ।
ਮਿਲ।
Bye bye.